ਬਾਲੀਵੁੱਡ ਫਿਲਮ ਉੜਤਾ ਪੰਜਾਬ ਨੂੰ ਸੈਂਸਰ ਬੋਰਡ ਤੋਂ ਸਰਟੀਫਿਕੇਟ ਨਾ ਦੇਣ ਦੀ ਗੱਲ ਦੇ ਉੱਤੇ ਮਾਮਲਾ ਗਰਮਾ ਗਿਆ ਹੈ। ਸੈਂਸਰ ਬੋਰਡ ਨੇ ਫਿਲਮ 'ਚ ਕੱਢੀਆਂ ਗਈਆਂ ਗਾਲਾਂ ਅਤੇ ਡਰੱਗ ਸੀਨਸ ਤੇ ਇਤਰਾਜ਼ ਜਤਾਇਆ ਹੈ, ਜਦਕਿ ਪੰਜਾਬ ਦੇ ਅੰਦਰ ਇਸ ਮਾਮਲੇ ਨੂੰ ਲੈ ਕੇ ਸਿਆਸਤ ਸ਼ੁਰੂ ਹੋ ਗਈ ਹੈ। ਆਗਾਮੀ ਫਿਲਮ ਤੀਨ ਦੇ ਪੋਸਟਰ ਲਈ ਅਮਿਤਾਭ ਬੱਚਨ ਵੱਲੋਂ ਚਲਾਇਆ ਗਿਆ ਵੀਹ ਸਾਲ ਪੁਰਾਣਾ ਸਕੂਟਰ ਕਰੋੜਾਂ ਦਾ ਬਣ ਗਿਆ ਹੈ। ਇਸ ਸਕੂਟਰ ਦੀ ਬੋਲੀ ਇੱਕ ਕਰੋੜ ਤੱਕ ਲੱਗ ਗਈ ਹੈ, ਪਰ ਇਸ ਦੇ ਮਾਲਕ ਸੁਜੀਤ ਨਾਰਾਇਣ ਇਸ ਨੂੰ ਵੇਚਣਾ ਨਹੀਂ ਚਾਹੁੰਦੇ। ਗਾਇਕ ਅਤੇ ਅਦਾਕਾਰ ਦਿਲਜੀਤ ਦੋਸਾਂਝ ਦਾ ਕਹਿਣਾ ਹੈ ਕਿ ਦੋ ਫਿਲਮਾਂ ਦਾ ਇਕੱਠੇ ਰਿਲੀਜ਼ ਹੋਣਾ ਕਿਸੇ ਪੁਰਸਕਾਰ ਨਾਲੋਂ ਘੱਟ ਨਹੀਂ ਹੈ। ਦਿਲਜੀਤ ਦੀਆਂ ਦੋਵੇਂ ਫਿਲਮਾਂ ਉੜਤਾ ਪੰਜਾਬ ਅਤੇ ਸਰਦਾਰ ਜੀ ਟੂ ਇਕੱਠੀਆਂ ਰਿਲੀਜ਼ ਹੋਣ ਵਾਲੀਆਂ ਨੇ। ਉੜਤਾ ਪੰਜਾਬ ਨਾਲ ਦਿਲਜੀਤ ਬਾਲੀਵੁੱਡ 'ਚ ਡੈਬਿਊ ਕਰਨ ਜਾ ਰਹੇ ਨੇ। ਅਭਿਨੇਤਾ ਨਸੀਰੁੱਦੀਨ ਸ਼ਾਹ ਤੇ ਕਲਕੀ ਕੋਚਲਿਨ ਦੀ ਫਿਲਮ ਵੇਟਿੰਗ ਸ਼ੁੱਕਰਵਾਰ ਨੂੰ ਰਿਲੀਜ਼ ਹੋ ਗਈ। ਇਸ ਸੰਬੰਧੀ ਨਸੀਰੁੱਦੀਨ ਸ਼ਾਹ ਨੇ ਕਿਹਾ ਕਿ ਉਹਨਾਂ ਦੀ ਫਿਲਮ ਵੇਟਿੰਗ ਬਾਲੀਵੁੱਡ ਅਭਿਨੇਤਾ ਸਲਮਾਨ ਅਤੇ ਸ਼ਾਹਰੁਖ ਖਾਨ ਦੀਆਂ ਫਿਲਮਾਂ ਦੇਖ ਕੇ ਸੀਟੀਆਂ ਵਜਾਉਣ ਵਾਲੇ ਦਰਸ਼ਕਾਂ ਲਈ ਬਿਲਕੁਲ ਨਹੀਂ ਹੈ। ਅਗਲੇ ਮਹੀਨੇ ਪੰਜਾਬੀ ਅਦਾਕਾਰ ਹਰੀਸ਼ ਵਰਮਾ ਦੀ ਫਿਲਮ ਵਾਪਸੀ ਰਿਲੀਜ਼ ਹੋਣ ਜਾ ਰਹੀ ਹੈ। ਇਸ ਸੰਬੰਧੀ ਵਰਮਾ ਨੇ ਕਿਹਾ ਕਿ ਵਾਪਸੀ ਦਰਸ਼ਕਾਂ ਦੇ ਮਨੋਰੰਜਨ ਦੇ ਨਾਲ-ਨਾਲ ਉਹਨਾਂ ਨੂੰ ਇੱਕ ਸੰਜੀਦਾ ਸਿਨੇਮਾ ਦੇ ਦੀਦਾਰ ਵੀ ਕਰਵਾਏਗੀ। ਹਾਲ ਹੀ ਦੇ ਵਿੱਚ ਵਿਆਹ ਤੇ ਹਨੀਮੂਨ ਨੂੰ ਲੈ ਕੇ ਚਰਚਾ 'ਚ ਆਏ ਅਭਿਨੇਤਾ ਕਰਨ ਸਿੰਘ ਗਰੋਵਰ ਅਤੇ ਬਿਪਾਸ਼ਾ ਬਾਸੂ ਜਲਦ ਹੀ ਵਿਆਹ ਦੇ ਬਾਅਦ ਪਹਿਲੀ ਵਾਰ ਇਕੱਠੇ ਟੀਵੀ ਤੇ ਨਜ਼ਰ ਆਉਣਗੇ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਸਿਤਾਰੇ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਦਿਖਾਈ ਦੇਣਗੇ। ਬਾਲੀਵੁੱਡ ਦੀ ਦਬੰਗ ਗਰਲ ਸੋਨਾਕਸ਼ੀ ਸਿਨਹਾ ਅੱਜਕੱਲ੍ਹ ਮਿਆਮੀ ਵਿੱਚ ਛੁੱਟੀਆਂ ਦਾ ਆਨੰਦ ਮਾਣ ਰਹੀ ਹੈ। ਸੋਨਾਕਸ਼ੀ ਨੇ ਆਪਣੀਆਂ ਇਹਨਾਂ ਛੁੱਟੀਆਂ ਦੀਆਂ ਕੁਝ ਤਸਵੀਰਾਂ ਇੰਸਟਾਗ੍ਰਾਮ ਤੇ ਸਾਂਝੀਆਂ ਕੀਤੀਆਂ ਨੇ। ਪ੍ਰੋਡਿਊਸਰ ਮੁਕੇਸ਼ ਭੱਟ ਦਾ ਕਹਿਣਾ ਹੈ ਕਿ ਆਸ਼ਿਕੀ ਸੀਰੀਜ਼ ਦੀ ਤੀਜੀ ਫਿਲਮ ਆਸ਼ਿਕੀ ਥ੍ਰੀ ਲਈ ਸਿਧਾਰਥ ਮਲਹੋਤਰਾ ਤੇ ਆਲੀਆ ਭੱਟ ਬਿਲਕੁਲ ਫਿੱਟ ਨੇ, ਇਸ ਲਈ ਉਹਨਾਂ ਨੇ ਇਸ ਜੋੜੀ ਨੂੰ ਸਾਈਨ ਕੀਤਾ ਹੈ। ਅਭਿਨੇਤਰੀ ਸੋਨਮ ਕਪੂਰ ਆਉਣ ਵਾਲੀ ਫਿਲਮ ਸੁਲਤਾਨ ਨੂੰ ਲੈ ਕੇ ਬੇਹੱਦ ਐਕਸਾਈਟਡ ਹੈ। ਉਹਨਾਂ ਨੂੰ ਉਮੀਦ ਹੈ ਕਿ ਸਲਮਾਨ ਖਾਨ ਦੀ ਇਹ ਫਿਲਮ ਵੀ ਕਈ ਰਿਕਾਰਡ ਤੋੜੇਗੀ। ਸੋਨਮ ਕਪੂਰ ਇੱਕ ਫਿਲਮ ਫੈਸਟੀਵਲ ਦੇ ਉਦਘਾਟਨ ਸਮਾਰੋਹ ਦੇ ਵਿੱਚ ਸ਼ਾਮਿਲ ਹੋਈ ਸੀ। ਸੋਸ਼ਲ ਮੀਡੀਆ ਤੇ ਫਰਦੀਨ ਖਾਨ ਦੇ ਮੋਟਾਪੇ ਦਾ ਮਜ਼ਾਕ ਉਡਾਉਣ ਵਾਲਿਆਂ ਨੂੰ ਫਰਦੀਨ ਨੇ ਜਵਾਬ ਦਿੱਤਾ ਹੈ। ਫਰਦੀਨ ਨੇ ਕਿਹਾ ਹੈ ਕਿ ਨਾ ਤਾਂ ਸ਼ਰਮਿੰਦਾ ਹੈ ਅਤੇ ਨਾ ਹੀ ਨਾਰਾਜ਼। ਅਭਿਨੇਤਾ ਨੇ ਇਹ ਵੀ ਕਿਹਾ ਕਿ ਉਹ ਆਪਣੇ ਜੀਵਨ ਤੋਂ ਸੁਖੀ ਹੈ। ਮੁਜ਼ੱਫਰਨਗਰ, ਗੋਧਰਾ ਤੇ ਬਾਬਰੀ ਮਸਜਿਦ ਵਿਖੇ ਹੋਈਆਂ ਦੁਰਘਟਨਾਵਾਂ ਦੇ ਨਾਲ ਸੰਬੰਧਿਤ ਫਿਲਮ ਸ਼ੋਰਗੁਲ ਦਾ ਟ੍ਰੇਲਰ ਰਿਲੀਜ਼ ਹੋ ਗਿਆ ਹੈ। ਫਿਲਮ ਦੇ ਮੁੱਖ ਕਲਾਕਾਰਾਂ ਵਿੱਚ ਜਿਮੀ ਸ਼ੇਰਗਿੱਲ, ਹਿਤੇਨ ਤੇਜਵਾਨੀ, ਇਜਾਜ਼ ਖਾਨ, ਆਸ਼ੂਤੋਸ਼ ਰਾਣਾ ਤੇ ਨਰਿੰਦਰ ਝਾ ਨੇ।